ਤਕਰੀਬਨ ਜਿੰਨੀਆਂ ਸਰਕਾਰਾਂ ਆਈਆਂ, ਉਹਨਾਂ ਨੇ ਇਸ ਮਹਿਕਮੇ ਤੇ ਕੁਹਾੜਾ ਹੀ ਚਲਾਇਆ। ਸਰਕਾਰ ਦੇ ਮੰਤਰੀਆਂ ਦੀਆਂ ਪ੍ਰਾਈਵੇਟ ਟਰਾਂਸਪੋਰਟਾਂ ਚੱਲ ਰਹੀਆਂ, ਉਹਨਾਂ ਨੂੰ ਫਾਇਦਾ ਪਹੁੰਚਾਉਣ ਲਈ ਇਹਨੂੰ ਹਮੇਸ਼ਾ ਕੋਈ ਨਾ ਕੋਈ ਕੁਹਾੜਾ ਚਲਾ ਕੇ ਖਤਮ ਕਰਨ ਵਾਲੇ ਪਾਸੇ ਨੂੰ ਲਿਜਾਇਆ ਜਾ ਰਿਹਾ। ਇਹਨਾਂ ਨੇ ਟੀਚਰਾਂ ਨੂੰ ਵੀ ਕੁੱਟਿਆ, ਕਿਸਾਨਾਂ ਨੂੰ ਵੀ ਕੁੱਟ ਲਿਆ, ਜਵਾਨਾਂ ਨੂੰ ਵੀ ਕੁੱਟ ਲਿਆ।
ਤੁਸੀਂ ਕੁੱਟ ਤੋਂ ਡਰਦੇ ਨਹੀਂ ਉਤਰੇ?
ਦੇਖੋ ਜੀ, ਮੰਤਰੀ 5 ਸਾਲ ਰਾਜ ਕਰਕੇ 2.5-2.5 ਲੱਖ ਰੁਪਇਆ, ਲੱਖ ਲੱਖ ਰੁਪਇਆ, 1.5-1.5 ਲੱਖ ਰੁਪਇਆ ਪੈਨਸ਼ਨ ਲੈਂਦਾ ਆ। ਇੱਕ ਮੁਲਾਜ਼ਮ 35 ਸਾਲ ਨੌਕਰੀ ਕਰਕੇ, 40 ਸਾਲ ਨੌਕਰੀ ਕਰਕੇ ਉਹਨੂੰ ਕਹਿੰਦੇ ਪੈਨਸ਼ਨ ਹੈ ਨਹੀਂ। ਸਰਕਾਰ ਕੋਲ ਬਜਟ ਹੈਗੇ ਆ, ਅਸੀਂ ਪ੍ਰਾਈਵੇਟ ਬੱਸ ਕਿਉਂ ਹਾਇਰ ਕਰ ਰਹੇ ਆ? ਅਸੀਂ ਆਪਣੀਆਂ ਬੱਸਾਂ ਪਾ ਸਕਦੇ ਆ। ਸਾਡੇ ਕੋਲ ਤਕਰੀਬਨ 800-850 ਕਰੋੜ ਰੁਪਈਆ ਫ੍ਰੀ ਸਫਰ ਸਹੂਲਤ ਦਾ ਸਰਕਾਰ ਕੋਲੋਂ ਬਕਾਇਆ ਪਿਆ। ਸਰਕਾਰ ਉਹ ਪੈਸੇ ਦੀ ਵਰਤੋਂ ਕਰੇ, ਸਰਕਾਰ ਡਿਪਾਰਟਮੈਂਟ ਨੂੰ ਪੈਸਾ ਦੇਵੇ, ਸਰਕਾਰੀ ਤੌਰ ਤੇ ਪੱਕੇ ਤੌਰ ਤੇ ਬੱਸਾਂ ਪਾਈਆਂ ਜਾਣ ਤਾਂ ਕਿ ਉਹਨਾਂ ਦਾ ਫਾਇਦਾ ਆਮ ਲੋਕਾਂ ਨੂੰ ਦਿੱਤਾ ਜਾ ਸਕੇ।
ਜੋ ਕੰਮ ਪਹਿਲੀਆਂ ਸਰਕਾਰਾਂ ਕਰਦੀਆਂ ਸੀ, ਉਹੀ ਇਹ ਕਰਨ ਡਏ ਆ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਵੀ ਅਸੀਂ ਪਬਲਿਕ ਨੂੰ ਵਧੀਆ ਸਹੂਲਤ ਦੇਵਾਂਗੇ, ਵਧੀਆ ਡਾਕਟਰੀ ਸਹੂਲਤ ਦੇਵਾਂਗੇ, ਪਰ ਨਹੀਂ, ਉੱਥੇ ਤੱਕ ਗੱਲ ਨਹੀਂ ਪਹੁੰਚੀ।
ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰੇਡੀਓ ਤੇ Punjabi TV USA ਵੇਖ ਰਹੇ ਹੋ ਤੁਸੀਂ। PUNJAB ROADWAYS ਦੇ ਕਾਮਿਆਂ ਦੇ ਵੱਲੋਂ ਅੱਜ ਗੇਟ ਰੈਲੀ ਕੀਤੀ ਗਈ ਹੈ। ਕੀ ਕਾਰਨ ਨੇ ਕਿ ਆਏ ਦਿਨ ਉਹਨਾਂ ਨੂੰ ਗੇਟ ਰੈਲੀ ਕਰਨੀ ਪੈਂਦੀ ਹੈ, ਲੋਕ ਤੰਗ ਹੁੰਦੇ ਨੇ? ਦੂਸਰੇ ਪਾਸੇ ਬਹੁਤ ਸਾਰੇ ਤਰਕ ਦਿੱਤੇ ਜਾਂਦੇ ਨੇ ਕਿ ਪੰਜਾਬ ਸਰਕਾਰ ਫ੍ਰੀ ਸਹੂਲਤਾਂ ਦੇ ਰਹੀ ਹੈ, ਫ੍ਰੀ ਬੱਸ ਸਫ਼ਰ ਦੇ ਰਹੀ ਹੈ, ਪਰ ਕੀ ਇਹਨਾਂ ਦੇ ਮੁਤਾਬਕ ਉਹ ਫਾਇਦੇਮੰਦ ਹੈ ਜਾਂ ਫਿਰ ਇਹਨਾਂ ਨੂੰ ਨੁਕਸਾਨ ਕਰਦਾ ਹੈ? ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਚਾਨਣਾ ਪਾਇਓ ਕਿ ਅੱਜ ਜਿਹੜੀ ਗੇਟ ਰੈਲੀ ਤੁਸੀਂ ਕਰ ਰਹੇ ਹੋ, ਇਕੱਠੇ ਹੋਏ ਹੋ, ਕਾਰਨ ਕੀ ਹੈ?
ਸਰ, ਮੈਂ ਸ਼ਡਿਊਲ ਕਾਸਟ EMPLOYEE union ਦਾ ਪੰਜਾਬ ਦਾ ਕੈਸ਼ੀਅਰ ਹਾਂ। ਇਹ ਅੱਜ ਅਸੀਂ ਐਕਸ਼ਨ ਕਮੇਟੀ ਦੇ ਸੱਦੇ ਤੇ ਇੱਥੇ ਗੇਟ ਰੈਲੀ ਕਰ ਰਹੇ ਹਾਂ। ਇਹ ਗੇਟ ਰੈਲੀ ਕਰਨ ਦਾ ਕਾਰਨ ਇਹ ਬਣਿਆ ਸਰ ਕਿ ਮਹਿਕਮੇ ਨੂੰ ਦਿਨੋਂ ਦਿਨ ਸੁੰਗੜਦਾ ਕਰ ਰਹੀ ਹੈ ਸਰਕਾਰ, ਕੋਈ ਨਾ ਕੋਈ ਕੁਹਾੜਾ ਚਲਾਇਆ ਜਾ ਰਿਹਾ ਮਹਿਕਮੇ ਤੇ। ਇਹ ਇੱਕ ਸਰਕਾਰੀ ਮਹਿਕਮਾ ਆ, ਲੋਕਾਂ ਦੀ ਸਹੂਲਤ ਲਈ ਬਹੁਤ ਸਾਰੀਆਂ ਫ੍ਰੀ ਕੈਟਾਗਰੀਆਂ ਇਹਦੇ 'ਚ ਸਫ਼ਰ ਕਰਦੀਆਂ, ਜਿੱਦਾਂ ਆਪਣੇ ਆਜ਼ਾਦੀ ਦੇ ਘੁਲਾਟੀਏ, ਹੋਰ ਆਪਣੇ ਸਟੂਡੈਂਟ ਸਫ਼ਰ ਕਰਦੇ ਆ, ਸਰਕਾਰ ਨੇ ਲੇਡੀਜ਼ ਲਈ ਸਫ਼ਰ ਫ੍ਰੀ ਕੀਤਾ ਹੋਇਆ ਆ। ਇਹ ਮਹਿਕਮਾ ਬਹੁਤ ਸਾਰੀਆਂ ਕੈਟਾਗਰੀਆਂ ਨੂੰ ਫ੍ਰੀ ਸਫ਼ਰ ਸਹੂਲਤ ਪ੍ਰਦਾਨ ਕਰਦਾ ਆ ਤੇ ਪੰਜਾਬ ਤੋਂ ਬਾਹਰ ਵੀ ਦੇਸ਼ ਦੇ ਕੋਨੇ-ਕੋਨੇ 'ਚ ਅਸੀਂ ਸਫ਼ਰ ਕਰਦੇ ਆ ਰੋਡਵੇਜ਼ ਦੀਆਂ ਬੱਸਾਂ 'ਚ। ਪਰ ਕਿਸੇ ਵੀ ਸਰਕਾਰ ਵੱਲੋਂ ਇਹਨੂੰ ਅਗਾਂਹ ਵਧੂ ਤਰੀਕੇ ਨਾਲ ਅੱਗੇ ਵਧਾਉਣ ਲਈ ਕੋਈ ਉਪਰਾਲੇ ਨਹੀਂ ਕੀਤੇ ਜਾਂਦੇ। ਤਕਰੀਬਨ ਜਿੰਨੀਆਂ ਸਰਕਾਰਾਂ ਆਈਆਂ, ਉਹਨਾਂ ਨੇ ਇਸ ਮਹਿਕਮੇ ਤੇ ਕੁਹਾੜਾ ਹੀ ਚਲਾਇਆ। ਸਰਕਾਰ ਦੇ ਮੰਤਰੀਆਂ ਦੀਆਂ ਪ੍ਰਾਈਵੇਟ ਟਰਾਂਸਪੋਰਟਾਂ ਚੱਲ ਰਹੀਆਂ, ਉਹਨਾਂ ਨੂੰ ਫਾਇਦਾ ਪਹੁੰਚਾਉਣ ਲਈ ਇਹਨੂੰ ਹਮੇਸ਼ਾ ਕੋਈ ਨਾ ਕੋਈ ਕੁਹਾੜਾ ਚਲਾ ਕੇ ਖਤਮ ਕਰਨ ਵਾਲੇ ਪਾਸੇ ਨੂੰ ਲਿਜਾਇਆ ਜਾ ਰਿਹਾ।
ਜੇ ਤੁਸੀਂ ਇਹਨੂੰ ਡਿਫਾਈਨ ਕਰੋ ਕਿ ਕੁਹਾੜਾ ਚਲਾਇਆ ਜਾ ਰਿਹਾ, ਤਾਜ਼ਾ ਕਿਹੜੇ ਇਹੋ ਜਿਹੀ ਨੋਟੀਫਿਕੇਸ਼ਨ ਹੋਈ ਹੈ, ਕਿਹੜਾ ਇਹੋ ਜਿਹਾ ਕੁਹਾੜਾ ਚੱਲਿਆ ਹੈ, ਤੁਸੀਂ ਦੱਸ ਸਕਦੇ?
ਸਰ, ਹੁਣ ਤਕਰੀਬਨ 80 ਬੱਸਾਂ HVAC kilometre scheme ਦੇ ਹਿਸਾਬ ਨਾਲ ਮਹਿਕਮੇ 'ਚ ਪਾਈਆਂ ਜਾ ਰਹੀਆਂ। ਅਸੀਂ ਉਹਦੇ ਵਿਰੋਧ ਦੇ ਵਜੋਂ ਹੀ ਅੱਜ ਇੱਥੇ ਇਕੱਠੇ ਹੋਏ ਹਾਂ।
ਕਿਲੋਮੀਟਰ ਸਕੀਮ ਬੱਸਾਂ 'ਚ ਇਹ ਹੁੰਦਾ ਆ ਵੀ ਡਰਾਈਵਰ ਤੇ ਬੱਸ ਪ੍ਰਾਈਵੇਟ ਆਪਰੇਟਰ ਦੀ ਹੁੰਦੀ ਆ। ਡਿਪਾਰਟਮੈਂਟ ਨਾਲ ਉਹਨੇ ਕੰਟਰੈਕਟ ਕਰ ਲਿਆ ਵੀ ਇੰਨੇ ਰੁਪਈਆ ਕਿਲੋਮੀਟਰ ਦੇ ਹਿਸਾਬ ਨਾਲ ਹੀ ਤੁਹਾਨੂੰ ਪੈਸੇ ਦੇਵਾਂਗੇ।
ਅੱਛਾ ਜੀ, ਬੱਸ ਪ੍ਰਾਈਵੇਟ ਓਨਰ ਦੀ ਹੋਊਗੀ ਤੇ ਰੂਟ ਉਹਨਾਂ ਨੂੰ ਇਹ ਦੇਣਗੇ ਫਾਈਨਲ ਕਰਕੇ।
ਬੱਸ ਪ੍ਰਾਈਵੇਟ ਓਨਰ ਦੀ, ਡਰਾਈਵਰ ਉਹਨਾਂ ਦਾ, ਬਾਕੀ ਸਾਰਾ ਕੁਝ ਰੋਡਵੇਜ ਦਾ ਹੋਊਗਾ। ਤੇ ਉਹਦੇ 'ਚ ਦੇਖੋ, ਸਰਕਾਰ ਕੋ ਬਜਟ ਹੈਗੇ ਆ, ਅਸੀਂ ਪ੍ਰਾਈਵੇਟ ਬੱਸ ਕਿਉਂ ਹਾਇਰ ਕਰ ਰਹੇ ਆ? ਅਸੀਂ ਆਪਣੀਆਂ ਬੱਸਾਂ ਪਾ ਸਕਦੇ ਆ। ਸਾਡੇ ਕੋਲ ਤਕਰੀਬਨ 800-850 ਕਰੋੜ ਰੁਪਈਆ ਫ੍ਰੀ ਸਫਰ ਸਹੂਲਤ ਦਾ ਸਰਕਾਰ ਕੋਲੋਂ ਬਕਾਇਆ ਪਿਆ। ਸਰਕਾਰ ਉਹ ਪੈਸੇ ਦੀ ਵਰਤੋਂ ਕਰੇ, ਸਰਕਾਰ ਡਿਪਾਰਟਮੈਂਟ ਨੂੰ ਪੈਸਾ ਦੇਵੇ, ਸਰਕਾਰੀ ਤੌਰ ਤੇ ਪੱਕੇ ਤੌਰ ਤੇ ਬੱਸਾਂ ਪਾਈਆਂ ਜਾਣ ਤਾਂ ਕਿ ਉਹਨਾਂ ਦਾ ਫਾਇਦਾ ਆਮ ਲੋਕਾਂ ਨੂੰ ਦਿੱਤਾ ਜਾ ਸਕੇ। ਪਹਿਲਾਂ ਵੀ ਮਹਿਕਮੇ 'ਚ HVAC ਬੱਸਾਂ ਚੱਲੀਆਂ, ਬਹੁਤ ਵਧੀਆ ਚੱਲੀਆਂ, ਉਹਨਾਂ ਨੇ ਕਮਾਈ ਕੀਤੀ, ਮਹਿਕਮਾ ਵਧੀਆ ਚੱਲਿਆ। ਹੁਣ ਕਿਉਂ ਕਿਲੋਮੀਟਰ ਪਾਈਆਂ ਜਾ ਰਹੀਆਂ? ਉਹ ਇੱਕ ਰਾਹ ਬਣਾ ਲਿਆ ਜਾਂਦਾ ਆ ਵੀ ਕਿਸੇ ਪ੍ਰਾਈਵੇਟ ਬੰਦੇ ਨੂੰ ਫਾਇਦਾ ਪਹੁੰਚਾਉਣ ਲਈ, ਕਰਪਸ਼ਨ ਕਰਨ ਲਈ ਵਿੱਚ ਲੈਣ ਦੇਣ ਹੋਊਗਾ ਕੁਛ ਨਾ ਕੁਛ। ਉਹਦੇ ਨਾਲ ਨੁਕਸਾਨ ਕੀ ਹੁੰਦਾ? ਇੱਕ ਤਾਂ ਵਰਕਸ਼ਾਪ ਕੇਡਰ ਦਾ ਸਾਡਾ ਜਿਹੜਾ ਅਦਾਰਾ ਉਹ ਖਤਮ ਹੁੰਦਾ, ਮਕੈਨਿਕ ਸਟਾਫ ਦੀ ਲੋੜ ਨਹੀਂ ਪੈਣਾ, ਉਹ ਪ੍ਰਾਈਵੇਟ ਬੱਸ ਹੈ, ਉਹ ਬਾਹਰੋਂ ਰਿਪੇਅਰ ਕਰਾਏਗਾ, ਠੀਕ ਆ ਜੀ। ਦੂਜਾ ਡਰਾਈਵਰ ਦੀ ਪੋਸਟ ਖਤਮ ਹੁੰਦੀ ਆ, ਡਰਾਈਵਰ ਉਹਦਾ ਆਪਣਾ ਹੈ, ਡਰਾਈਵਰਾਂ ਦੀ ਲੋੜ ਨਹੀਂ। ਇਹਦਾ ਮਤਲਬ ਆ ਵੀ ਉਹ ਚਲਾ ਕੇ ਮਹਿਕਮੇ ਨੂੰ ਖਤਮ ਕਰਨ ਵਾਲੇ ਪਾਸੇ ਨੂੰ ਲਿਜਾਇਆ ਜਾ ਰਿਹਾ। ਤੇ ਕਿਲੋਮੀਟਰ ਸਕੀਮ ਪਹਿਲਾਂ ਵੀ ਬੜੇ ਲੰਬਾ ਸਮਾਂ ਸੰਘਰਸ਼ ਕਰਕੇ ਬੰਦ ਕਰਾਈ ਗਈ ਸੀ। ਪਹਿਲਾਂ ਤੇ ਆਰਡੀਨਰੀ ਬੱਸਾਂ ਕਿਲੋਮੀਟਰ ਸਕੀਮ ਚੱਲਦੀਆਂ ਹੁੰਦੀਆਂ ਸੀ, ਪਰ ਉਹ ਸੰਘਰਸ਼ ਕੀਤੇ ਨੂੰ ਫੇਰ ਖੂਹ 'ਚ ਸਿੱਟਿਆ ਜਾ ਰਿਹਾ ਇੱਕ ਤਰ੍ਹਾਂ ਦਾ।
ਪਰ ਤੁਸੀਂ ਇਹ ਜਿਹੜੀਆਂ ਗੇਟ ਰੈਲੀਆਂ ਕਰ ਰਹੇ ਹੋ, ਇਹਨਾਂ ਦਾ ਅਸਰ ਕਿੱਥੇ ਤੱਕ ਜਾਂਦਾ ਹੈ? ਕੋਈ ਤੁਹਾਡੀ ਮੰਗ ਮੰਨੀ ਜਾਂਦੀ ਹੈ ਜਾਂ ਤੁਹਾਨੂੰ ਕੋਈ ਮੀਟਿੰਗ ਮਿਲਦੀ ਹੈ? ਇਹਦਾ ਸਿੱਟਾ ਕੀ ਨਿਕਲਦਾ ਹੈ? ਕਿਉਂਕਿ ਗੇਟ ਰੈਲੀ ਹੈ, ਅਕਸਰ ਕਿਸੇ ਵੀ ਚੀਜ਼ ਨੂੰ ਲੈ ਕੇ ਤੁਸੀਂ ਦੇਖ ਲਓ, ਪਿਛਲੇ 10 ਦਿਨ ਦਾ ਜੇ ਡਾਟਾ ਚੱਕ ਲਓਗੇ ਤਾਂ ਕੋਈ ਇਦਾਂ ਦਾ ਤੁਹਾਨੂੰ ਉਹ ਨਹੀਂ ਮਿਲਣਾ, ਹੱਲ ਨਹੀਂ ਮਿਲਣਾ ਹੋਇਆ ਜਿਹੜਾ ਰੋਡ ਤੇ ਉਤਰਿਆ ਬਿਨਾ ਹੋ ਗਿਆ ਹੋਵੇ। ਮੈਂ ਨਹੀਂ ਕਹਿੰਦਾ ਕਿ ਰੋਡ ਤੇ ਉਤਰੋ, ਪਰ ਕੀ ਤੁਹਾਡਾ ਇਹ ਤਰੀਕਾ ਪ੍ਰਭਾਵ ਪਾਉਂਦਾ?
ਸਰ ਦੇਖੋ, ਤੁਸੀਂ ਪੱਤਰਕਾਰ ਹੋ, ਤੁਸੀਂ ਸਾਡੀ ਆਵਾਜ਼ ਹੋ, ਤੁਸੀਂ ਇੱਥੇ ਆ ਕੇ ਕਵਰੇਜ ਕੀਤੀ ਆ, ਤੁਸੀਂ ਸਾਡੀ ਆਵਾਜ਼ ਹੋ, ਤੁਸੀਂ ਸਰਕਾਰ ਤੱਕ ਇਹ ਪਹੁੰਚਾਉਣਾ। ਤੁਹਾਡੀ ਗੱਲ ਇਹ ਵੀ ਬਹੁਤ ਵਧੀਆ ਤੇ ਸੱਚ ਆ ਵੀ ਰੋਡਾਂ ਤੇ ਉਤਰੋਂ ਬਗੈਰ ਕੋਈ ਕੰਮ ਨਹੀਂ ਹੋ ਰਿਹਾ। ਇਹ ਸਰਕਾਰ ਦਾ ਜਿੰਨਾ ਕੁ ਸਮਾਂ ਆ ਗਿਆ, ਇਹਨਾਂ ਨੇ ਟੀਚਰਾਂ ਨੂੰ ਵੀ ਕੁੱਟਿਆ, ਕਿਸਾਨਾਂ ਨੂੰ ਵੀ ਕੁੱਟ ਲਿਆ, ਜਵਾਨਾਂ ਨੂੰ ਵੀ ਕੁੱਟ ਲਿਆ।
ਤੁਸੀਂ ਕੁੱਟ ਤੋਂ ਡਰਦੇ ਨਹੀਂ ਉਤਰੇ?
ਦੇਖੋ ਜੀ, ਰੋਡਵੇਜ ਦਾ ਜਿਹੜਾ ਮੁਲਾਜ਼ਮ ਹੈ ਕੁੱਟ ਤੋਂ ਨਹੀਂ ਡਰਦਾ।
ਹਾਂ,
ਤਕਰੀਬਨ ਸਾਡੇ ਕੱਚੇ ਸਾਥੀਆਂ ਨੇ ਚੰਡੀਗੜ੍ਹ ਤੋਂ ਪਹਿਲਾਂ ਵੀ ਬੜੇ ਤਗੜੇ ਤਗੜੇ ਰੋਸ ਮੁਜ਼ਾਹਰੇ ਕੀਤੇ ਆ ਤੇ ਇਸ ਪਾਸਿਓਂ ਸਾਨੂੰ ਕੋਈ ਡਰ ਨਹੀਂ, ਕਿਉਂਕਿ ਦੇਖੋ ਜਿਸ ਚੀਜ਼ ਤੇ ਸਾਡੇ ਪਰਿਵਾਰ ਦੀ ਜ਼ਿੰਦਗੀ ਨਿਰਭਰ ਆ, ਉਸ ਚੀਜ਼ ਨੂੰ ਜਦੋਂ ਖਤਮ ਕੀਤਾ ਜਾ ਰਿਹਾ, ਸਾਡੇ ਮਨ 'ਚ ਡਰ ਕਿਸ ਚੀਜ਼ ਦਾ ਹੋਊਗਾ?
ਬਜਟ ਕਿਹੋ ਜਿਹਾ ਰੱਖਿਆ ਜਾ ਰਿਹਾ? ਅੱਜ ਬਜਟ ਪੇਸ਼ ਕੀਤਾ ਜਾ ਰਿਹਾ ਹੈ, ਕੀ ਲੱਗਦਾ ਤੁਹਾਨੂੰ, ਕਿੱਦਾਂ ਦੀਆਂ ਆਸਾਂ ਨੇ ਤੁਹਾਡੀਆਂ ਇਸ ਬਜਟ ਤੋਂ ਕਿ ਕਿੱਦਾਂ ਦਾ ਬਜਟ ਹੋਵੇ, ਇਹ ਰੋਡਵੇਜ ਨੂੰ ਕਿੱਦਾਂ ਦਾ ਹੁਲਾਰਾ ਮਿਲੇ ਜਾਂ ਕਿਹੜੀ ਨਵੀਂ ਚੀਜ਼ ਆਉਣੀ ਚਾਹੀਦੀ ਹੈ ਇਸ ਰੋਡਵੇਜ ਦੇ ਮਹਿਕਮੇ ਦੇ ਵਿੱਚ ਜਿਹੜੀ ਹੋਰ ਖੁਸ਼ਹਾਲ ਕਰੇ ਇਸ ਵਿਭਾਗ?
ਸਰ ਅਸੀਂ ਤਾਂ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਜਿਹੜਾ ਇਹਨੀ 146 ਕਰੋੜ ਰੁਪਏ ਦੇ ਬਜਟ ਦੀ ਡਿਪਾਰਟਮੈਂਟ ਨੇ ਮੰਗ ਕੀਤੀ ਆ, ਉਹ ਡਿਪਾਰਟਮੈਂਟ ਨੂੰ ਅਲਾਟ ਕੀਤਾ ਜਾਵੇ। ਸਰਕਾਰ ਸਿੱਧੇ ਤੌਰ ਤੇ ਮਹਿਕਮੇ 'ਚ ਰੋਡਵੇਜ 'ਚ ਬੱਸਾਂ ਪਾਵੇ। ਜਿਹੜੇ ਸਾਡੇ ਸਾਥੀ 12-14 ਸਾਲਾਂ ਤੋਂ ਠੇਕੇ ਤੇ ਕੰਮ ਕਰ ਰਹੇ ਆ, ਕੰਟਰੈਕਟ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਪੱਕੇ ਕਰੇ।
ਇਹ ਉਮੀਦ ਕਰਦੇ ਹਾਂ ਵੀ ਇਹ ਦੋ ਤਿੰਨ ਕੰਮ ਕਰਕੇ ਪੱਕੀ ਭਰਤੀ ਨਵੀਂ ਕੀਤੀ ਜਾਵੇ। ਇਹ ਮਹਿਕਮੇ ਨੂੰ ਦੇਖੋ, ਇਨਕਮ ਦਾ ਸੋਰਸ ਆ ਸਰਕਾਰ ਦਾ। ਜੇ ਕੋਈ ਸਰਕਾਰ ਇਸ ਚੀਜ਼ ਨੂੰ ਸਮਝੇ, ਡੇਲੀ ਮੰਨ ਲਓ ਤੁਸੀਂ ਵੀ ਸਫ਼ਰ ਕਰਦੇ ਆ, ਕੋਈ ਵੀ ਸਵਾਰੀ ਸਫ਼ਰ ਕਰਦੀ, ਅਸੀਂ ਪਹਿਲਾਂ ਪੈਸੇ ਦਿੰਨੇ ਆ ਫਿਰ ਸਫ਼ਰ ਕਰਦੇ ਆ। ਇਹ ਸਰਕਾਰ ਦੇ ਨੇ ਖਜ਼ਾਨੇ ਨੂੰ ਭਰਨ ਵਾਲਾ ਅਦਾਰਾ, ਪਰ ਸਰਕਾਰ ਇਸੇ ਅਦਾਰੇ ਨੂੰ ਇਕੱਠਾ ਕਰਦੀ ਜਾ ਰਹੀ ਆ। ਤੁਸੀਂ ਖੁਦ ਸੋਚ ਲਓ ਵੀ ਸਰਕਾਰ ਕਿੰਨਾ ਕੁ ਵਧੀਆ ਕੰਮ ਕਰ ਰਹੀ ਹੈ।
ਸਰਕਾਰ ਕਮਾਊ ਪੁੱਤ ਜਿਹੜਾ ਹੁੰਦਾ ਸਰਕਾਰ ਦਾ, ਉਹਦੇ ਤੇ ਤਾਂ ਉਹ ਰੱਜ ਕੇ ਮਿਹਰਬਾਨ ਹੁੰਦੇ ਨੇ। ਤੁਸੀਂ ਠੇਕੇ ਦੇਖ ਲਓ, ਕਮਾਊ ਪੁੱਤ ਨੇ, ਉਹਨਾਂ ਦੇ ਲਾਇਸੈਂਸ ਵੰਡੇ ਜਾਂਦੇ ਨੇ, ਉਹਨਾਂ ਦੇ ਰਾਤ ਰਾਤ ਤੱਕ ਖੁੱਲੇ ਰਹਿੰਦੇ ਨੇ ਠੇਕੇ, ਲੋਕਡਾਊਨ 'ਚ ਵੀ ਬੰਦ ਨਹੀਂ ਹੋਏ। ਪਰ ਜੇਕਰ ਇਹ ਕਮਾਊ ਪੁੱਤ ਹੈ ਤਾਂ ਇਸ ਤੇ ਮਿਹਰ ਦੀ ਨਿਗਾਹ ਕਿਉਂ ਨਹੀਂ ਹੋ ਰਹੀ? ਕੋਈ ਤਾਂ ਝੋਲ ਹੋਊਗਾ।
ਸਰ ਦੇਖੋ, ਤੁਹਾਡੀ ਗੱਲ ਸੱਚ ਆ ਵੀ ਜਿਹੜਾ ਕਮਾਊ ਪੁੱਤ ਹੁੰਦਾ ਉਹਦੇ ਤੇ ਸਰਕਾਰ ਮਿਹਰਬਾਨ ਹੁੰਦੀ ਹੈ, ਪਰ ਇਹ ਅਦਾਰਾ ਇਦਾਂ ਦਾ ਆ, ਦੇਖੋ ਜਿਹੜੇ ਤੁਸੀਂ ਠੇਕਿਆਂ ਦੀ ਗੱਲ ਕੀਤੀ, ਉਹ ਵੀ ਸਰਕਾਰ ਦੇ ਕਰਿੰਦੇ ਜਿਨ੍ਹਾਂ ਨੂੰ ਮਿਲ ਜਾਂਦੇ ਹੈਗਾ, ਸਭ ਕੁਝ ਚੱਲਦਾ ਤੁਸੀਂ ਜਾਣਦੇ।
ਹਾਂ,
ਇਹ ਅਦਾਰਾ ਇਦਾਂ ਦਾ ਆ, ਹੁਣ ਜਿਹੜੀ ਤੁਹਾਨੂੰ ਮੈਂ ਕਿਲੋਮੀਟਰ ਸਕੀਮ ਦੀ ਬੱਸ ਦੀ ਗੱਲ ਕਰ ਰਿਹਾ, ਉਹ ਵੀ ਠੇਕੇ ਵਾਲਾ ਹੀ ਸਿਸਟਮ ਹੋ ਜਾਣਾ ਵੀ ਇੱਥੇ ਜਿਹੜਾ ਕੋਈ ਜਿਹਦੀ ਮੰਤਰੀਆਂ ਸੰਤਰੀਆਂ ਤੱਕ ਪਹੁੰਚ ਹੋ ਪਾਏਗਾ। ਇਹਨੂੰ ਖਤਮ ਕਰਕੇ ਜਿਹੜੀਆਂ ਪ੍ਰਾਈਵੇਟ ਟਰਾਂਸਪੋਰਟਾਂ ਚੱਲਦੀਆਂ, ਉਹ ਕਿਹਨਾਂ ਦੀਆਂ ਚੱਲਦੀਆਂ? ਮੰਤਰੀਆਂ ਦੀਆਂ ਚੱਲਦੀਆਂ।
ਇਹ ਤਾਂ ਕਹਿੰਦੇ ਸੀ ਵੀ ਮੰਤਰੀਆਂ ਦੇ, ਜਿੱਦਾਂ ਸੁੱਖ ਵਿਲਾਸ ਦੀ ਗੱਲ ਕਰ ਲਈ, ਸੁਖਬੀਰ ਬਾਦਲ ਦੀਆਂ ਬੱਸਾਂ ਚੱਲਦੀਆਂ, ਕਹਿੰਦੇ ਹੁਣ ਨਹੀਂ ਜਾਣਗੀਆਂ ਏਅਰਪੋਰਟ ਤੇ, ਪੰਜਾਬ ਦੀਆਂ ਬੱਸਾਂ ਰੋਡਵੇਜ ਦੀਆਂ ਪਨ ਬੱਸ ਦੀਆਂ ਜਾਣਗੀਆਂ। ਫਿਰ ਇਹ ਤਾਂ ਦੁਬਾਰਾ ਤੋਂ ਉਸੇ ਪਾਸੇ ਨੂੰ ਪ੍ਰਫੁੱਲਿਤ ਕਰ ਰਹੇ ਵੀ ਪਾਓ ਬੱਸਾਂ ਭਾਈ, ਅਸੀਂ ਤੁਹਾਨੂੰ ਲਾਇਸੈਂਸ ਦਿੰਨੇ ਚਲਾਉਣ ਦਾ।
ਸਰ ਇਹ ਸਰਕਾਰ ਨੇ ਤਕਰੀਬਨ ਜਿੰਨੇ ਕੁ ਵਾਅਦੇ ਕੀਤੇ ਸੀ, ਤੁਸੀਂ ਹੋਰ ਵੀ ਰੋਸ ਮੁਜ਼ਾਹਰਿਆਂ 'ਚ ਧਰਨਿਆਂ 'ਚ ਜਾਂਦੇ ਆ, ਤੁਸੀਂ ਦੱਸੋ ਵੀ ਕੋਈ ਪੂਰਾ ਕੀਤਾ? ਇਹਨਾਂ ਨੇ ਜਿੰਨੇ ਕੁ ਵਾਅਦੇ ਪਿਛਲੀਆਂ ਸਰਕਾਰਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਬੜਾ ਕੁਝ ਕਿਹਾ ਵੀ ਪਹਿਲੇ ਮੰਤਰੀਆਂ ਕੋਲ ਸਿਕਿਉਰਟੀਆਂ ਇਦਾਂ ਉਦਾਂ, ਉਹ ਜਿੰਨੇ ਕੁ ਲੋਕਾਂ ਨੂੰ ਇਹ ਪਹਿਲੀ ਸਰਕਾਰ ਤੇ ਤੰਜ ਕੱਸਦੇ ਹੁੰਦੇ ਸੀ ਨਾ, ਉਹ ਸਾਰਾ ਕੁਝ ਹੁਣ ਇਹਨਾਂ ਤੇ ਲੱਗਦੇ, ਉਹਨਾਂ ਨਾਲੋਂ 50% ਵੱਧ ਇਹ ਉਹ ਕੰਮ ਕਰ ਰਹੇ ਆ। ਇਹਨਾਂ ਦੇ ਮੰਤਰੀ, ਇਹਨਾਂ ਦਾ ਜੋ ਰਹਿਣ ਸਹਿਣ ਕੀ, ਜੋ ਗੱਡੀਆਂ ਨਵੀਆਂ ਖਰੀਦੀ ਜਾ ਰਹੇ ਆ, ਪੈਨਸ਼ਨਾਂ ਵਧਾ ਰਹੇ ਆਪਣੀਆਂ। ਹੁਣ ਜਿਹੜਾ ਪੱਕਾ ਮੁਲਾਜ਼ਮ ਕੰਮ ਕਰ ਰਿਹਾ ਆ, ਉਹਨਾਂ ਨੂੰ ਪੈਨਸ਼ਨ ਹੈ ਨਹੀਂ, ਮੰਤਰੀਆਂ ਦੀ ਪੈਨਸ਼ਨ ਕਿਉਂ ਹੈਗੀ ਆ ਫਿਰ? ਇਹ ਉਹ ਵੀ ਬੰਦ ਕਰਨ, 2004 ਤੋਂ ਬਾਅਦ ਉਹ ਵੀ ਬੰਦ ਹੋਣੀ ਚਾਹੀਦੀ। ਮੰਤਰੀ 5 ਸਾਲ ਰਾਜ ਕਰਕੇ 2.5-2.5 ਲੱਖ ਰੁਪਇਆ, ਲੱਖ ਲੱਖ ਰੁਪਇਆ, 1.5-1.5 ਲੱਖ ਰੁਪਇਆ ਪੈਨਸ਼ਨ ਲੈਂਦਾ ਆ। ਇੱਕ ਮੁਲਾਜ਼ਮ 35 ਸਾਲ ਨੌਕਰੀ ਕਰਕੇ, 40 ਸਾਲ ਨੌਕਰੀ ਕਰਕੇ ਉਹਨੂੰ ਕਹਿੰਦੇ ਪੈਨਸ਼ਨ ਹੈ ਨਹੀਂ। ਇਹ ਸਰਕਾਰ ਨੇ ਜਿੰਨੇ ਕੁ ਆਪਣੇ ਵਾਅਦੇ ਕੀਤੇ ਸੀ ਸਾਰਿਆਂ ਤੋਂ ਮੁੱਕਰ ਗਈ ਹੈ, ਇੱਕ ਵੀ ਵਾਅਦਾ ਇਹ ਨਹੀਂ ਪੂਰਾ ਨਹੀਂ ਕੀਤਾ। ਤਕਰੀਬਨ ਪੰਜਾਬ ਦੇ ਹਾਲਾਤ ਪਹਿਲਾਂ ਨਾਲੋਂ ਜ਼ਿਆਦਾ ਖਰਾਬ ਹੋ ਗਏ।
ਤੇ ਇਹ ਜਿਹੜੀ ਫ੍ਰੀ ਬੱਸ ਸਫ਼ਰ ਵਾਲੀ ਸਕੀਮ ਹੈ, ਇਹਦੇ ਤੇ ਬਹੁਤ ਸਾਰੇ ਲੋਕ ਗੱਲ ਕਰਦੇ ਨੇ, ਹੈਗੀ ਤਾਂ ਨੁਕਸਾਨਦਾਇਕ ਹੈ, ਪਰ ਚਲੋ ਠੀਕ ਹੈ, ਹੁਣ ਇੱਕ ਵਾਰੀ ਸ਼ੁਰੂ ਕਰਤੀ ਤਾਂ ਬੰਦ ਕਰਨ ਬਾਰੇ ਜਿਹੜੀ ਸਰਕਾਰ ਸੋਚੂਗੀ ਉਹਨੂੰ ਇਹੀ ਡਰ ਹੈ ਵੀ ਅਸੀਂ ਅਗਲੀ ਵਾਰੀ ਫਿਰ ਜਿੱਤਦੇ ਨਹੀਂ। ਪਰ ਤੁਸੀਂ ਇਹਦਾ ਕੀ ਮੁਲਾਂਕਣ ਕੱਢਿਆ ਕਿ ਕੀ ਇਹ ਕਮਾਊ ਪੁੱਤ ਦੇ ਲਈ ਇਹ ਜੇਬ ਖਰਚੀ ਬਣ ਜਾਂਦੀ ਹੈ ਜਾਂ ਫਿਰ ਇਹਦੇ ਨਾਲ ਕੋਈ ਫਾਇਦਾ ਵੀ ਹੁੰਦਾ ਹੈ?
ਸਰ ਦੇਖੋ, ਜੇ ਸਰਕਾਰ ਫੈਸਿਲਿਟੀ ਦਿੰਦੀ, ਅਸੀਂ ਉਸ ਫੈਸਿਲਿਟੀ ਦਾ ਵਿਰੋਧ ਨਹੀਂ ਕਰਦੇ।
ਹਾਂ,
ਸਾਡਾ ਡਿਪਾਰਟਮੈਂਟ ਆ, ਚਲੋ ਇਸ ਸਕੀਮ ਦੇ ਨਾਲ ਇਹ ਤਕਰੀਬਨ ਸਰਕਾਰ ਵੱਲੋਂ ਜਿਹੜੇ ਪੈਸੇ ਕਾਫੀ ਹੋ ਗਏ ਆ, ਸਰਕਾਰ ਪੇਮੈਂਟ ਕਰਦੀ ਹੁੰਦੀ ਜੇ ਫ੍ਰੀ ਸਫਲ ਸਹੂਲਤ ਦਿੱਤੀ ਉਹਨੇ, ਉਹ ਪੇਮੈਂਟ ਸਰਕਾਰ ਨਹੀਂ ਕਰ ਰਹੀ, ਉਹ ਪੈਸਾ ਇਕੱਠਾ ਹੋਇਆ, ਉਹਦੇ ਨਾਲ ਨੁਕਸਾਨ ਤਾਂ ਹੋ ਰਿਹਾ ਡਿਪਾਰਟਮੈਂਟ ਦਾ। ਅਸੀਂ ਇਸ ਸਹੂਲਤ ਦਾ ਵਿਰੋਧ ਨਹੀਂ ਕਰਦੇ। ਜੇ ਸਰਕਾਰ ਕੋਈ ਫ੍ਰੀ ਸਫਲ ਸਹੂਲਤ ਰੋਡਵੇਜ ਵੱਲੋਂ ਦੇਣਾ ਚਾਹੁੰਦੀ ਆ, ਇਸ ਚੀਜ਼ ਨੂੰ ਪੱਕਾ ਕਰੇ ਵੀ ਅਸੀਂ ਮਹੀਨੇ ਦੇ ਮਹੀਨੇ ਉਹ ਪੇਮੈਂਟ ਜਿਹੜੀ ਡਿਪਾਰਟਮੈਂਟ ਨੂੰ ਪੇ ਕਰਾਂਗੇ।
ਉਹ ਤਾਂ ਕਈ ਮਹੀਨਿਆਂ ਦੀ ਖੜੀ, ਕੁਝ ਦਿਨ ਪਹਿਲਾਂ ਵੀ ਖਬਰ ਲੱਗੀ ਸੀ।
ਤਕਰੀਬਨ ਅੰਦਾਜ਼ਾ ਮੇਰਾ ਵੀ 8.5 ਲੱਖ ਰੁਪਇਆ, ਤਕਰੀਬਨ 5 ਲੱਖ ਰੁਪਇਆ ਫ੍ਰੀ ਸਫਰ ਸਹੂਲਤ ਬੀਬੀਆਂ ਵਾਲਾ, ਬਾਕੀ ਜਿਹੜੀਆਂ ਹੋਰ ਫ੍ਰੀ ਸਫਰ ਸਹੂਲਤਾਂ ਉਹਨਾਂ ਦਾ, ਇੰਨੇ ਜਿਹੜੇ ਪੈਸੇ ਆ ਉਹ ਸਰਕਾਰ ਵੱਲ ਨੇ। ਤੇ ਸਰ ਦੇਖੋ ਜੇ 8 850 ਕਰੋੜ,
ਇਹ 8.5 ਲੱਖ,
ਨਹੀਂ ਕਰੋੜ
8 850 ਕਰੋੜ ਸਰ, ਜੇ ਉਹ ਇੰਨਾ ਪੈਸਾ ਡਿਪਾਰਟਮੈਂਟ ਨੂੰ ਮਿਲਦਾ, ਡਿਪਾਰਟਮੈਂਟ ਕਿੱਥੇ ਨਹੀਂ ਜਾ ਸਕਦਾ।
850 ਕਰੋੜ।
ਹੁਣ 146 ਕਰੋੜ ਇਹ ਬਜਟ 'ਚ ਮੰਗ ਰਹੇ ਆ ਚਲਾਉਣ ਲਈ, ਤੇ ਜਿਹੜੇ ਮਹਿਕਮੇ ਦੇ ਪੈਸੇ ਉਹੀ ਮਹਿਕਮੇ ਨੂੰ ਦੇ ਦਿੱਤੇ ਜਾਣ ਤੇ ਮਹਿਕਮਾ ਵਧੀਆ ਚੱਲ ਸਕਦਾ।
ਹਾਂ ਜੀ ਜੀ ਜੀ, ਮਹਿਕਮਾ ਵਧੀਆ ਚੱਲ ਸਕਦਾ।
ਹਾਂਜੀ।
ਤੁਸੀਂ ਕੀ ਕਹਿੰਦੇ ਹੋ ਇਸ ਚੀਜ਼ ਤੇ? ਕੀ ਲੱਗਦਾ ਤੁਹਾਡੀ ਆਪਣਾ ਜੇ ਕਹਿ ਲਈਏ ਨਿੱਜੀ ਤਜਰਬੇ ਚੋਂ ਜਿੰਨਾ ਸਮਾਂ ਵੀ ਕੰਮ ਕਰਦਿਆਂ ਹੋ ਗਿਆ, ਤੁਸੀਂ ਇੰਨੇ ਬੁਰੇ ਹਾਲਾਤ ਰੋਡਵੇਜ ਦੇ ਦੇਖੇ ਸੀ ਪਹਿਲਾਂ?
ਬਸ। ਨਹੀਂ ਨਹੀਂ, ਅੱਗੇ ਵੀ ਹੁੰਦੇ ਸੀ, ਪਰ ਇਹ ਵੀ ਹੁਣ ਉਸੇ ਲੀਹਾਂ ਤੇ ਆ ਗਈ ਸਰਕਾਰ। ਜੋ ਕੰਮ ਪਹਿਲੀਆਂ ਸਰਕਾਰਾਂ ਕਰਦੀਆਂ ਸੀ ਉਹੀ ਇਹ ਕਰਨ ਡਏ ਆ। ਉਹ ਵੀ ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਵੀ ਅਸੀਂ ਪਬਲਿਕ ਨੂੰ ਵਧੀਆ ਸਹੂਲਤ ਦੇਵਾਂਗੇ, ਵਧੀਆ ਡਾਕਟਰੀ ਸਹੂਲਤ ਦੇਵਾਂਗੇ, ਪਰ ਨਹੀਂ, ਉੱਥੇ ਤੱਕ ਗੱਲ ਨਹੀਂ ਪਹੁੰਚੀ। ਇਹ ਵੀ ਉਸੇ ਹੀ ਲੱਗਦੇ। ਪਿਛਲੀ ਵਾਰੀ DATA ਮਿਲ ਜਾਂਦਾ ਸੀ ਸਾਨੂੰ, ਐਤਕੀ ਉਹ ਵੀ ਨਹੀਂ ਮਿਲਿਆ। ਪਿਛੇ 4% ਮਿਲਿਆ ਨਹੀਂ ਸਰਕਾਰ ਵੇਲੇ, ਉਹ ਵੀ ਇੱਕ ਮਹੀਨਾ ਕਲਰਕਾਂ ਨੇ ਸਟ੍ਰਾਈਕ ਪੂਰੀ ਕੀਤੀ, ਕਲਮ ਛੋੜ ਹੜਤਾਲ ਕੀਤੀ ਇੱਕ ਮਹੀਨਾ, ਸੈਕਟਰੀਏਟ ਤੱਕ ਤੋਂ ਬੰਦ ਹੋਇਆ ਕਰਕੇ ਮਿਲੇ ਸੀ, ਵਰਨਾ ਇਹ ਵੀ ਨਹੀਂ।
ਇਹ ਤਾਂ ਕਹਿੰਦੇ ਤਨਖਾਹਾਂ ਵੀ ਟਾਈਮ ਤੇ ਨਹੀਂ ਮਿਲ ਰਹੀਆਂ, ਉਹ ਵੀ ਅੱਗੇ ਪਿੱਛੇ ਹੋ ਰਹੀਆਂ।
ਇਹ ਤਾਂ ਐਤਕੀ ਕਹਿੰਦੇ ਵੀ ਪਨ ਬੱਸ ਦਾ ਬਜਟ ਵੀ ਹੈ ਨਹੀਂ, ਜਿਹਦੇ ਕਰਕੇ ਐਤਕੀ ਤਨਖਾਹਾਂ ਟਾਈਮ ਨਾਲ ਨਹੀਂ, ਅੱਗੇ ਵੀ ਨਹੀਂ ਮਿਲ ਰਹੀਆਂ।
ਹਾਂ,
ਉਹ ਵੀ ਜਿੱਦਣ ਡਿਪੂ ਬੰਦ ਕਰਨ ਦਾ ਹੁਕਮ ਦਿੰਦੇ ਆ, ਆਰਡਰ ਦਿੰਦੇ ਆ, ਫਿਰ ਤਨਖਾਹ ਰਿਲੀਜ਼ ਕਰਦੇ ਆ ਉੱਪਰੋਂ।
ਤੁਸੀਂ ਬਾਈ ਜੀ ਖੁਸ਼ ਹੋ ਆਪਣੇ ਕਾਰੋਬਾਰ ਤੋਂ, ਆਪਣੀ ਜੌਬ ਤੋਂ, ਜੋ ਕੁਝ ਸਰਕਾਰ ਕਰ ਰਹੀ ਹੈ ਇਸ ਵਿਭਾਗ ਲਈ?
ਦੇਖੋ ਜੀ, ਖੁਸ਼ ਵਾਲੀ ਤੇ ਗੱਲ ਕੋਈ ਨਹੀਂ ਹੈ। ਚਲੋ ਸਾਨੂੰ ਡੈਥ ਕੇਸ ਦੇ ਵਿੱਚ ਨੌਕਰੀ ਮਿਲੀ ਹੈ, ਬਟ ਜਿਹੜਾ ਹੁਣ ਇਸ ਟਾਈਮ ਆ ਯੁੱਗ ਚੱਲ ਰਿਹਾ, ਇਸ ਅਕੋਰਡਿੰਗਲੀ ਤੇ ਸਾਨੂੰ ਇਹੀ ਲੱਗਦਾ ਆ ਕਿ ਥੋੜੇ ਟਾਈਮ ਬਾਅਦ ਜਿਹੜਾ ਆ ਆਪਣਾ ਪੰਜਾਬ ਰੋਡ ਜੋ ਮਹਿਕਮਾ ਜਿਹੜਾ ਆ, ਇਹ ਵੀ ਪ੍ਰਾਈਵੇਟ ਹੋ ਜਾ ਰਿਹਾ। ਠੀਕ ਹੈ ਜੀ, ਇਹ ਸਾਰਾ ਕੁਝ ਠੱਪ ਹੋ ਜਾਏਗਾ। ਸਾਨੂੰ ਤੇ ਇਹੀ ਉਮੀਦ ਆ ਕਿ ਚਲੋ ਜੇ ਪੰਜਾਬ ਸਰਕਾਰ ਕਿਸੇ ਦੀ ਸੁਣੇ ਤਾਂ ਗਾਂਹ ਕੁਝ ਹੋ ਸਕਦਾ, ਨਹੀਂ ਤੇ ਸਾਨੂੰ ਤੇ ਇਹੀ ਲੱਗਦਾ ਕਿ ਇਹ ਜਿਹੜਾ ਡਿਪੂ ਆ ਜੀ, ਇਹ ਤੇ ਸਾਰਾ ਕੁਝ ਬੰਦ ਹੋ ਜਾਏਗਾ ਜੀ।
ਪ੍ਰਾਈਵੇਟਾਈਜੇਸ਼ਨ ਹੋ ਜੂ ਲੱਗਦਾ।
ਬਿਲਕੁਲ ਜੀ ਬਿਲਕੁਲ, ਇਹੀ ਲੱਗ ਰਿਹਾ ਜੀ। ਸਾਰੀ ਕਿਲੋਮੀਟਰ ਸਕੀਮ ਆ ਰਹੀ ਆ, ਉਹਦੇ ਵਿੱਚੋਂ ਡਰਾਈਵਰ ਦੀ ਵੈਕੰਸੀ ਉੱਡ ਗਈ ਜੀ। ਵਰਕਸ਼ਾਪ 'ਚ ਅਸੀਂ ਮਕੈਨਿਕ ਦੀ ਜੇ ਪੋਸਟ ਤੇ ਆਏ ਆ, ਸਾਡਾ ਜਿਹੜਾ ਵਾ ਉਹ ਬਾਅਦ 'ਚ ਸਾਨੂੰ ਇਹੀ ਦੱਸਿਆ ਜਾਏਗਾ ਕਿ ਤੁਹਾਡੇ ਇੱਥੇ ਹੁਣ ਪ੍ਰਾਈਵੇਟ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਚੱਲ ਰਹੀਆਂ ਵਾ, ਉਹਦੇ ਅਧੀਨ ਤੇ ਤੁਹਾਨੂੰ ਜਿਹੜਾ ਵਰਕਸ਼ਾਪ ਦੇ ਵਿੱਚ ਕੋਈ ਕੰਮ ਨਹੀਂ ਹੈਗਾ, ਤਾਂ ਉਹਦੇ ਕਰਕੇ ਸਾਨੂੰ ਘਰ ਵੀ ਬੈਠਣਾ ਪੈ ਸਕਦਾ।
ਜੀ, ਉਹੀ ਜੇ ਇੱਕ ਵਾਰੀ ਪਹਿਲਾਂ 10 ਬੱਸਾਂ ਪਾਉਣਗੇ, ਫਿਰ 100 ਵੀ ਪਾ ਸਕਦੇ ਆ, ਫਿਰ 200 ਵੀ, ਫਿਰ ਸਾਰੀਆਂ ਹੀ ਵੀ ਉਹ ਕਰ ਸਕਦੇ, ਖਤਮ ਕਰ ਸਕਦੇ ਆ। ਕੀ ਸੋਚਦੇ ਹੋ ਤੁਸੀਂ ਇਸ ਬਾਰੇ?
ਹਾਂਜੀ ਹਾਂਜੀ, ਜੇ ਤਾਂ ਹੁਣ ਬੱਸਾਂ ਪਾਉਣਗੇ, ਇੱਕ ਵਾਰ ਪਾਤੀਆਂ, ਦੁਬਾਰਾ ਫੇਰ ਪਾਉਣਗੇ ਇਹ। ਹੁਣ ਇਸ ਟਾਈਮ ਤੇ ਏਸੀ ਪਾ ਰਹੇ ਬੱਸਾਂ ਇਹ।
ਜੀ,
ਤੇ ਏਸੀ ਚਲਾਉਣਗੇ ਜਾਂ ਪੈ ਗਈਆਂ, ਅਗਲਿਆਂ ਨੇ ਫਿਰ ਬਾਅਦ ਚੋਂ ਕਹਿਣਾ ਹੁਣ ਵੀ ਪਾ ਲਓ।
ਹਾਂ,
ਦੂਜੀਆਂ ਬੱਸਾਂ ਜਿਹੜੀਆਂ ਸਿੱਧੀਆਂ ਬੱਸਾਂ ਪਨ ਬੱਸ 'ਚ ਆਉਂਦੀਆਂ ਜਾਂ ਰੋਡ ਵਿੱਚ ਆਉਂਦੀਆਂ, ਉਹ ਆਉਣੀਆਂ ਨਹੀਂ ਉਹ।
ਇੱਕ ਇੱਕ ਦੋ ਦੋ ਕਰਕੇ ਰੂਟ ਵਧਾਈ ਜਾਣਗੇ।
ਹਾਂਜੀ ਹਾਂਜੀ, ਰੂਟ ਤਾਂ ਚਲੋ ਉਹੀ ਰਹਿਣਗੇ, ਰੂਟ ਤਾਂ ਜਿਹੜੇ ਹੈਗੇ ਹੈਗੇ ਹੀ ਆ।
ਹਾਂ ਹਾਂ, ਨਹੀਂ, ਉਹ ਵਾਲੀਆਂ ਬੱਸਾਂ ਦੇ ਕਿਲੋਮੀਟਰ ਵਾਲੀਆਂ ਬੱਸਾਂ ਨੂੰ ਹੋਰ ਰੂਟ ਦੇਈ ਜਾਣਗੇ।
ਰੂਟ ਦੇ ਕਰਾਉਣੀ ਸਾਡੇ ਕੋਲ ਬੱਸਾਂ ਹੈ ਹੀ ਨਹੀਂ। ਹਾਂਜੀ ਹਾਂਜੀ ਹਾਂਜੀ, ਦੇਣਗੇ, ਕਿਉਂਕਿ ਉਹ ਜਿਹੜੀਆਂ ਕਿਲੋਮੀਟਰ ਹੁੰਦੀਆਂ ਉਹ ਸਿਰਫ ਪੰਜਾਬ ਦੇ ਦਾਇਰੇ ਵਿੱਚ ਹੀ ਚਲਾ ਸਕਦੇ ਹਾਂ ਆਪਾਂ, ਬਾਹਰ ਨਹੀਂ ਚਲਾ ਸਕਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਵੇਖਦੇ ਹਾਂ ਬਣਦਾ ਕੀ ਹੈ। ਸੋ ਗੱਲਬਾਤ ਸਾਰੀ ਰੋਡਵੇਜ, PUNJAB ROADWAYS ਦੇ ਕਰਮਚਾਰੀ ਜਿਹੜੇ ਨੇ ਉਹਨਾਂ ਨੇ ਰੱਖੀ ਹੈ। ਕੀ ਉਹਨਾਂ ਦੀ ਸਮੱਸਿਆ ਹੈ? ਸੋ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਰਾਏ ਟਿੱਪਣੀਆਂ ਜ਼ਰੂਰ ਸਾਂਝੇ ਕਰਿਓ, ਕਿਉਂਕਿ ਪ੍ਰਾਈਵੇਟਾਈਜੇਸ਼ਨ ਨੂੰ ਭੰਡਦਿਆਂ ਹੋਇਆਂ ਭਗਵੰਤ ਮਾਨ ਹੁਣੀ ਇਹ ਗੱਲ ਤਾਂ ਕਰਦੇ ਸੀ, ਪਰ ਜਿਸ ਕਦਰ ਹੁਣ ਪ੍ਰਾਈਵੇਟਾਈਜੇਸ਼ਨ ਹੋ ਰਹੀ ਹੈ ਜਾਂ ਇਹਨਾਂ ਦੇ ਦੱਸਣ ਮੁਤਾਬਕ ਕਿਲੋਮੀਟਰ ਦੇ ਆਧਾਰ ਤੇ ਜਿਹੜੀਆਂ ਬੱਸਾਂ ਪਾਈਆਂ ਜਾਣਗੀਆਂ, ਉਹ ਇਹਨਾਂ ਕਾਮਿਆਂ ਦਾ ਨੁਕਸਾਨ ਕਰਨਗੀਆਂ, ਉਹ ਪੰਜਾਬ ਦੇ ਸਰਮਾਏ ਦਾ ਵੀ ਨੁਕਸਾਨ ਕਿਤੇ ਨਾ ਕਿਤੇ ਕਰਨਗੀਆਂ, ਕਿਉਂਕਿ ਇਹ ਸਰਕਾਰੀ ਵਿਭਾਗ ਜਿਹੜਾ ਹੌਲੀ-ਹੌਲੀ ਖਤਮ ਹੁੰਦਾ ਨਜ਼ਰ ਆਊਗਾ। ਜੁੜੇ ਰਹੋ ਪੰਜਾਬੀ ਰੇਡੀਓ ਦੇ ਨਾਲ। ਧੰਨਵਾਦ।